ਬਠਿੰਡਾ ਦੇ ਵਿੱਚ ਚਿੱਟੇ ਦੇ ਨਾਲ ਫੜੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਅੱਜ ਜਿੱਥੇ ਉਸ ਦਾ ਰਿਮਾਂਡ ਖਤਮ ਹੋਇਆ ਤਾਂ ਉਸ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਦੇ ਵੱਲੋਂ ਫੈਸਲਾ ਅਗਲਾ ਸੁਣਾ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਜਿੱਥੇ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਤਾਂ ਹੁਣ ਪੁਲਿਸ ਨੂੰ ਦੋ ਦਿਨ ਦਾ ਹੋਰ ਰਿਮਾਂਡ ਜਿਹੜਾ ਅਮਨਦੀਪ ਕੌਰ ਦਾ ਮਿਲਿਆ ਤੇ ਇਸ ਕੇਸ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਸਲ ਦੇ ਵਿੱਚ ਇੱਕ ਵਾਰ ਤੁਹਾਨੂੰ ਇਸ ਮਾਮਲੇ ਦੇ ਬਾਰੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਜੋ ਇੰਸਟਾਗ੍ਰਾਮ ਕੁਈਨ ਦੇ ਨਾਲ ਜਿਹੜੀ ਜਾਣੀ ਜਾ ਰਹੀ ਹੈ ਕਿ ਇਸ ਨਾਮ ਦੇ ਨਾਲ ਇਸ ਨੂੰ ਫੇਮਸ ਕੀਤਾ ਜਾ ਰਿਹਾ ਹੈ, ਜਿਸ ਦੇ ਵੱਲੋਂ ਬੜੀਆਂ ਰੀਲਾਂ ਬਣਾਈਆਂ ਜਾਂਦੀਆਂ ਸਨ, ਲੇਕਿਨ ਇਸ ਦੇ ਨਾਲ ਇਸ ਦੇ ਸ਼ੌਂਕ ਜਿਹੜੇ ਵੱਖਰੇ ਸਨ, ਕਿਉਂਕਿ ਇਸ ਦੇ ਵੱਲੋਂ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਆਪਣੀ ਕਾਲੀ ਥਾਰ ਤੋਂ ਜਦੋਂ ਇਹ ਨਿਕਲਦੀ ਹੈ ਥਾਣੇ ਦੇ ਵਿੱਚੋਂ ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਹ ਮਿਲਦੀ ਹੈ ਕਿ ਇਸ ਦੇ ਥਾਰ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਹੈ ਤੇ ਜਦੋਂ ਪੁਲਿਸ ਦੇ ਵੱਲੋਂ ਇਸ ਨੂੰ ਫੜਿਆ ਗਿਆ, ਇਸ ਦੇ ਥਾਰ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਚਿੱਟਾ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਨੂੰ ਗ੍ਰਿਫਤਾਰ ਜਿਹੜਾ ਕੀਤਾ ਜਾਂਦਾ। ਹਾਲਾਂਕਿ ਉਸ ਸਮੇਂ ਇਸ ਨੇ ਹੱਥ ਪੱਲੇ ਬੜੇ ਮਾਰੇ ਸਨ ਕਿ ਮੈਂ ਇਹਨਾਂ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਹੋਵਾਂ। ਇੱਥੋਂ ਤੱਕ ਇਹ ਵੀ ਖਬਰ ਸਾਹਮਣੇ ਆਈ ਕਿ ਇਸ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਵੱਡੇ ਅਫਸਰਾਂ ਦੇ ਨਾਲ ਇੱਕ ਵਾਰ ਤੁਸੀਂ ਗੱਲਬਾਤ ਕਰਾਓ, ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਗੱਲ ਕਰਿਓ, ਲੇਕਿਨ ਉੱਥੇ ਜੋ ਡਿਊਟੀ ਅਫਸਰ ਸਨ ਉਹਨਾਂ ਦੇ ਵੱਲੋਂ ਜੋ ਹੈ ਇਸ ਤੋਂ ਫੋਨ ਖੋਹ ਲਏ ਸੀ, ਜਿਸ ਕਰਕੇ ਇਸ ਦੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਇਸ ਤਰ੍ਹਾਂ ਦੇ ਖੁਲਾਸੇ ਹੋ ਰਹੇ ਨੇ ਕਿ ਇਸ ਦੇ ਵੱਲੋਂ ਉੱਥੇ ਪੁੱਛਗਿੱਛ ਦੇ ਦੌਰਾਨ ਤਰਲੇ ਮਿੰਨਤਾਂ ਇਸ ਗੱਲ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ ਕਿ ਮੇਰੀ ਕਿਸੇ ਨਾਲ ਗੱਲ ਕਰਾ ਦਿਓ। ਸੋ ਹੁਣ ਇਹ ਸਵਾਲ ਖੜਾ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਮੇਰੀ ਕਿਸੇ ਦੇ ਨਾਲ ਗੱਲ ਕਰਾ ਦਿਓ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ, ਲੇਕਿਨ ਕੀ ਵਾਕਈ ਹੀ ਇਸ ਦੇ ਵੱਡੇ ਅਫਸਰਾਂ ਦੇ ਨਾਲ ਜਾਂ ਕਿਸੇ ਦੇ ਨਾਲ ਇਸ ਦੇ ਲਿੰਕ ਨੇ, ਜਿਸ ਤਰੀਕੇ ਦੇ ਨਾਲ ਇਹ ਵੱਡੇ ਦਾਅਵੇ ਕਰ ਰਹੀ ਹੈ? ਤੇ ਦੂਜੇ ਪਾਸੇ ਇਸ ਦੇ ਵੱਲੋਂ ਜੋ ਪਹਿਲਾਂ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਸਨ, ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਇਸ ਤੇ ਪਹਿਲਾਂ ਵੀ ਮਾਮਲੇ ਦਰਜ ਸੀ, ਲੇਕਿਨ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਨਸ਼ੇ ਦੇ ਮਾਮਲੇ ਨੂੰ ਲੈ ਕੇ, ਤੇ ਹੁਣ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਵਾਕਈ ਹੀ ਇਸ ਦੇ ਵੱਲੋਂ ਨਸ਼ੇ ਦੀ ਕਾਲੀ ਕਮਾਈ ਕਰਕੇ ਕੋਠੀ ਆਪਣੀ ਬਣਾਈ ਗਈ ਹੈ, ਵੱਡੀ ਕੋਠੀ ਜਿਸ ਦੇ ਵਿੱਚ ਮਹਿੰਗੇ ਸਮਾਨ ਜਿਹੜੇ ਇਸ ਦੇ ਵੱਲੋਂ ਧਰੇ ਗਏ ਨੇ, ਇੱਥੋਂ ਤੱਕ ਇਹ ਵੀ ਜਾਣਕਾਰੀ ਮਿਲੀ ਹੈ ਕਿ ਪੰਜਾਹ ਹਜ਼ਾਰ ਦੇ ਬੈੱਡ ਜਿਹੜੇ ਇਸ ਦੇ ਅੰਦਰ ਤੇ ਮਹਿੰਗਾ ਇਨਫਰਾਸਟ੍ਰਕਚਰ ਜਿਹੜਾ ਸੀ ਉਹ ਸਾਰਾ ਅੰਦਰ ਦੇਖਣ ਨੂੰ ਮਿਲਿਆ। ਲੇਕਿਨ ਹੁਣ ਕੀ ਇਸ ਦੇ ਘਰ ਦੇ ਉੱਤੇ ਕਾਰਵਾਈ ਹੋਏਗੀ, ਇਹ ਵੱਡੇ ਸਵਾਲ ਹੈ। ਲੇਕਿਨ ਅੱਜ ਜਿਹੜੇ ਇਸ ਦੀ ਪੇਸ਼ੀ ਹੋਈ ਹੈ ਉਸ ਦੇ ਵਿੱਚ ਦੱਸ ਦਈਏ ਕਿ ਇਹਨੂੰ ਦੋ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਹੋਰ ਮਿਲਿਆ, ਜਿਸ ਦੇ ਵਿੱਚ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਪੁਲਿਸ ਕੀ ਕੁਝ ਕਹਿ ਰਹੀ ਹੈ, ਤੁਸੀਂ ਨਜ਼ਰ ਮਾਰੋ।
ਸਰ, ਕੀ ਕਹਿਣਾ ਚਾਹੁੰਦਾ ਜੀ ਅਦਾਲਤ ਇਸ ਉੱਪਰ?
ਹਾਂ, ਅੱਜ ਜਿਹੜਾ ਸਾਡੇ ਪੈਂਹਠ ਨੰਬਰ ਮੁਕੱਦਮਾ ਦਰਜ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ, ਅਕਿਊਜ਼ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ। ਅੱਜ ਅਸੀਂ ਦੁਬਾਰਾ ਉਹਨੂੰ ਪੁਲਿਸ ਅ, ਪੇਸ਼ ਕੀਤਾ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀਗੀ। ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਦੌਰਾਨ ਕਰਾਂਗੇ।
ਪਿਛਲੇ ਦਿਨ ਰਿਮਾਂਡ ਦੇ ਵਿੱਚ ਕੀ ਕੁਝ ਹਾਸਲ ਕੀਤਾ?
ਦੇਖੋ, ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਨਵੈਸਟੀਗੇਸ਼ਨ ਦੇ ਵਿਸ਼ਾ ਨੇ, ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ ਬੀਐਨਐਸਐਸ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ and then we file find file ਦਾ ਚਲਾਨ, ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੇ ਸ਼ੇਅਰ ਕਰਾਂਗੇ।
ਵਿਦੇਸ਼ੀ ਗਿਫਟ ਨੇ ਜਿਹੜੇ ਸੁਣਿਆ ਕਿ ਉਹ ਇੰਡੀਆ ਤੋਂ ਕੋਈ ਆਏ ਨਹੀਂ ਕਰ ਸਕਦੇ ਵਿਦੇਸ਼ੀ।
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ, ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੋਂ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ।
ਦੂਸਰੇ ਵਿਅਕਤੀ ਹੋ ਗਈ ਆਪ ਗ੍ਰਿਫਤਾਰੀ ਦੀ ਗੱਲ?
ਆ ਉਹਦੇ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਨਾ ਰੇਡ ਵਾਸਤੇ ਲੱਗੀ ਹੋਈ।
ਤੇ ਚੰਡੀਗੜ੍ਹ ਕੋਈ ਟੀਮਾਂ ਵੀ ਜਾਂਚ ਕਰ ਰਹੀਆਂ?
ਆ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ। ਅਹ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਇਸ ਜਾਂਚ ਵਾਸਤੇ?
ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਮੈਂ ਕਮੈਂਟ।